ਊਚ ਨੀਚ ਸੁਖ ਦੁਖ ਤਰਾਪਸ ਨਾਹੀ ਤ੍ਰਿਸ਼ਨਾ ਭੂਖ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 675ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਇੱਕ ਥੀਮ ਲਗਾਤਾਰ ਚੱਲਦਾ ਹੈ, ਉਹ ਹੈ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਦਾ ਤੇ ਉਸ ਪ੍ਰਮਾਤਮਾ ਦੀ ਵਡਮੁੱਲਤਾ ਨੂੰ ਬਿਆਨ ਕਰਨ ਦਾ। ਗੁਰੂ ਅਰਜਨ ਸਾਹਿਬ ਮਨੁੱਖੀ ਜੀਵਨ ਦੀ ਵਿਡੰਬਣਾ ਦਾ ਬਿਆਨ ਕਰਦੇ ਨੇ, ਉਹਦੇ ਚੋਂ ਬਾਹਰ ਕੱਢਣ ਦੇ ਲਈ ਉਸ ਪ੍ਰਮਾਤਮਾ ਦੇ ਅੱਗੇ ਗੁਹਾਰ ਲਗਾਉਂਦੇ ਨੇ। ਆਓ ਤਹਿ ਦਿਲੋਂ ਇਸ ਅਨਮੋਲ ਗੁਰਬਾਣੀ ਨੂੰ ਸਮਝੀਏ ਤੇ ਉਸ ਅਰਦਾਸ ਦਾ ਹਿੱਸਾ ਬਣੀਏ। ਧਨਾਸਰੀ ਮਹਿਲਾ ਪੰਜਵਾਂ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਕੇਤ ਹੁੰਦਾ ਹੈ ਬੋਦੀ ਵਾਲਾ ਤਾਰਾ, ਜਿਸ ਨੂੰ ਕਿ ਕਿਸੇ ਕਾਰਨ ਕਰਕੇ ਮਨਹੂਸ ਸਮਝਿਆ ਜਾਂਦਾ ਹੈ। ਤਾਂ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਜਿਨ ਦੁੱਖ ਕਾ ਕਾਟਿਆ ਕੇਤ, ਕਿ ਪ੍ਰਮਾਤਮਾ ਮਨੁੱਖ ਦੇ ਦੁੱਖ ਕੱਟਣ ਦੀ ਸਮਰੱਥਾ ਰੱਖਦਾ ਹੈ। ਮੇਰਾ ਲਾਗੋ RAM ਸਿਉ ਹੇਤ, ਗੁਰੂ ਦੀ ਕਿਰਪਾ ਦੇ ਨਾਲ ਮੇਰਾ ਪ੍ਰਮਾਤਮਾ ਦੇ ਨਾਲ ਪਿਆਰ ਬਣ ਗਿਆ ਹੈ। ਸਤਿਗੁਰ ਮੇਰਾ ਸਦਾ ਸਹਾਈ, ਗੁਰੂ ਸਦਾ ਹੀ ਮੇਰਾ ਮਦਦਗਾਰ ਬਣਦਾ ਹੈ। ਜਿਨ ਦੁੱਖ ਕਾ ਕਾਟਿਆ ਕੇਤ, ਜਿਸ ਨੇ ਸ਼ਰਨ ਆਏ ਮਨੁੱਖ ਦਾ ਬੋਦੀ ਵਾਲਾ ਤਾਰਾ ਹੀ ਸਦਾ ਲਈ ਕੱਟ ਦਿੱਤਾ। ਗੁਰੂ ਦੀ ਸ਼ਰਨ ਜਦੋਂ ਅਸੀਂ ਪੈ ਜਾਂਦੇ ਹਾਂ, ਗੁਰੂ ਸਾਨੂੰ ਐਸੀਆਂ ਸਿੱਖਿਆਵਾਂ ਬਖਸ਼ਦਾ ਕਿ ਸਾਡੇ ਦੁੱਖਾਂ ਦੀ ਜੜ੍ਹ ਹੀ ਕੱਟੀ ਜਾਂਦੀ ਹੈ। ਆਪਾਂ ਬੜੀ ਵਾਰ ਇਹ ਗੱਲ ਸਮਝ ਚੁੱਕੇ ਹਾਂ ਕਿ ਸਾਡੇ ਦੁੱਖਾਂ ਦੀ ਜੜ੍ਹ ਆਸਾਵਾਂ ਦੇ ਵਿੱਚ ਟਿਕੀ ਹੈ, ਜੋ ਅਸੀਂ ਹਰ ਸਿਚੁਏਸ਼ਨ ਤੋਂ, ਹਰ ਸਥਿਤੀ ਤੋਂ, ਹਰ ਫੈਸਲੇ ਤੋਂ ਕਿਸੇ ਨਾ ਕਿਸੇ ਨਤੀਜੇ ਦੀ ਆਸ ਰੱਖਦੇ ਹਾਂ, ਉਮੀਦ ਰੱਖਦੇ ਹਾਂ। ਉਸ ਆਸ ਉਮੀਦ ਦੇ ਵਿੱਚ ਹੀ ਸਾਡੇ ਦੁੱਖਾਂ ਦੀ ਜੜ੍ਹ ਟਿਕੀ ਹੈ, ਕਿਉਂਕਿ ਜਿਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ, ਜਦੋਂ ਉਹ ਨਹੀਂ ਹੁੰਦੀ ਤਾਂ ਫਿਰ ਸਾਨੂੰ ਦੁੱਖ ਲੱਗਦਾ ਹੈ। ਤੇ ਫਿਰ ਦੁੱਖ ਦੀ ਜੜ੍ਹ ਕਦੋਂ ਕੱਟੀ ਜਾਂਦੀ ਹੈ? ਜਦੋਂ ਅਸੀਂ ਆਸਾਂ ਤੇ ਉਮੀਦਾਂ ਕਰਨੀਆਂ ਛੱਡ ਦਿੰਦੇ ਹਾਂ। ਤੇ ਗੁਰੂ ਅਜਿਹਾ ਕਰਨ ਦੇ ਵਿੱਚ ਸਾਡਾ ਸਹਾਈ ਹੁੰਦਾ ਹੈ, ਮਦਦਗਾਰ ਬਣਦਾ ਹੈ। ਹੌਲੀ ਹੌਲੀ ਸਾਨੂੰ ਜੀਵਨ ਦੀਆਂ ਸੱਚਾਈਆਂ ਬਾਰੇ ਦੱਸਦਾ ਹੈ, ਪਰਮਾਤਮਾ ਦੀ ਰਜ਼ਾ ਬਾਰੇ ਦੱਸਦਾ ਹੈ।
ਇਸ ਗੱਲ ਦਾ ਸਾਨੂੰ ਅਹਿਸਾਸ ਕਰਾਉਂਦਾ ਹੈ ਕਿ ਸਾਡੇ ਉਮੀਦ ਰੱਖਣ ਜਾਂ ਨਾ ਰੱਖਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਹੋਣਾ ਹੈ ਉਹੀ ਹੋਣਾ ਹੈ। ਸੋ ਬਿਹਤਰ ਹੈ ਜੋ ਹੁਨਰ ਪਰਮਾਤਮਾ ਨੇ ਸਾਨੂੰ ਬਖਸ਼ਿਆ ਉਹਦੇ ਮੁਤਾਬਕ ਜੋ ਅਸੀਂ ਕਰ ਸਕਦੇ ਹਾਂ ਉਹ ਕਰੀਏ, ਪਰ ਉਹਦੇ ਬਦਲੇ ਵਜੋਂ ਕਿਸੇ ਤਰ੍ਹਾਂ ਦੀ ਕੋਈ ਉਮੀਦ ਜਾਂ ਆਸ ਨਾ ਰੱਖੀਏ ਕਿ ਮੈਂ ਇਹ ਕੀਤਾ ਤਾਂ ਹੁਣ ਇੰਜ ਹੀ ਹੋਏਗਾ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਪਰਮਾਤਮਾ ਆਪਣੇ ਸੇਵਕਾਂ ਨੂੰ ਆਪਣੇ ਹੱਥ ਦੇ ਕੇ ਦੁੱਖਾਂ ਤੋਂ ਬਚਾਉਂਦਾ ਹੈ। ਸੇਵਕਾਂ ਨੂੰ ਆਪਣੇ ਬਣਾ ਕੇ ਉਹਨਾਂ ਦਾ ਸਾਰਾ ਦੁੱਖ ਦਰਦ ਮਿਟਾ ਦਿੰਦਾ ਹੈ। ਪਰਮਾਤਮਾ ਆਪਣੇ ਸੇਵਕਾਂ ਦਾ ਆਪ ਮਦਦਗਾਰ ਬਣਦਾ ਹੈ ਤੇ ਉਹਨਾਂ ਦੀ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ ਕਰਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 674ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਅਸੀਂ ਨਿੰਦਿਆ ਕਰਨ ਵਾਲਿਆਂ ਬਾਰੇ ਵਿਸਥਾਰ ਦੇ ਵਿੱਚ ਜਾਣਿਆ ਸੀ ਕਿ ਕਿੰਜ ਪਰਮਾਤਮਾ ਦੇ ਸੇਵਕਾਂ ਦੇ ਨਿੰਦਕ ਵੱਖ-ਵੱਖ ਜੂਨਾਂ ਭੋਗਦੇ ਨੇ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਹੇ ਨਾਨਕ, ਸਦਾ ਕਾਇਮ ਰਹਿਣ ਵਾਲਾ ਮਾਲਕ ਆਪਣੇ ਸੇਵਕਾਂ ਦਾ ਆਪ ਰਾਖਾ ਬਣਦਾ ਹੈ, ਉਹਨਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਪਰਮਾਤਮਾ ਦੇ ਸੇਵਕ ਪਰਮਾਤਮਾ ਦੇ ਗੁਣ ਗਾ ਗਾ ਕੇ ਤੇ ਸਦਾ ਆਤਮਿਕ ਆਨੰਦ ਮਾਣ ਕੇ ਦੁੱਖਾਂ ਕਲੇਸ਼ਾਂ ਵੱਲੋਂ ਨਿਡਰ ਹੋ ਜਾਂਦੇ ਹਨ। ਧਨਾਸਰੀ ਮਹਿਲਾ ਪੰਜਵਾਂ। ਔਖਦ ਤੇਰੋ ਨਾਮ ਦਇਆਲ, ਮੋਹ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੈ ਪ੍ਰਤਪਾਲ। ਰਹਾਉ। ਹੇ ਦਇਆ ਦੇ ਘਰ ਪ੍ਰਭੂ, ਤੇਰਾ ਨਾਮ ਮੇਰੇ ਹਰੇਕ ਰੋਗ ਦੀ ਦਵਾਈ ਹੈ, ਪਰ ਮੈਂ ਦੁਖੀਏ ਨੇ ਸਮਝਿਆ ਹੀ ਨਹੀਂ ਸੀ ਕਿ ਤੂੰ ਕਿਤਨੀ ਉੱਚੀ ਆਤਮਿਕ ਅਵਸਥਾ ਵਾਲਾ ਹੈ। ਫਿਰ ਵੀ ਤੂੰ ਆਪ ਮੇਰੀ ਪਾਲਣਾ ਕਰਦਾ ਹੈ। ਬੇਸ਼ੱਕ ਕੋਈ ਨਾਸਤਕ ਹੈ, ਬੇਸ਼ੱਕ ਕੋਈ ਆਸਤਕ ਹੈ, ਪਰਮਾਤਮਾ ਦੀ ਹੋਂਦ ਨੂੰ ਮੰਨਦਾ ਹੈ ਭਾਵੇਂ ਨਹੀਂ ਮੰਨਦਾ, ਉਹ ਪਰਮਾਤਮਾ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਸਭ ਦੀ ਪਾਲਣਾ ਕਰਦਾ ਹੈ।
ਵਿਰਲਿਆਂ ਦੇ ਉੱਪਰ ਮਿਹਰ ਕਰਕੇ ਆਪਣੇ ਦਰਸ਼ਨ ਕਰਵਾਉਂਦਾ ਹੈ, ਆਪਣੀ ਵਡਮੁੱਲਤਾ ਦਾ ਅਹਿਸਾਸ ਕਰਾਉਂਦਾ ਹੈ। ਬਹੁਤੇ ਪਰਮਾਤਮਾ ਦੀ ਵਡਮੁੱਲਤਾ ਦੇ ਅਹਿਸਾਸ ਤੋਂ ਵਾਂਝੇ ਹੀ ਰਹਿ ਜਾਂਦੇ ਨੇ। ਇਸ ਦੁਨਿਆਵੀ ਜੀਵਨ ਨੂੰ ਭੋਗਦੇ ਹੀ ਇਸ ਸੰਸਾਰ ਤੋਂ ਚਲੇ ਜਾਂਦੇ ਨੇ। ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਬੰਧਨ ਕਾਟ ਲੇਹੋ ਆਪਣੇ ਕਰ, ਕਬਹੂ ਨ ਆਵਹਿ ਹਾਰ। ਹੇ ਮੇਰੇ ਮਾਲਕ, ਮੇਰੇ ਉੱਤੇ ਮਿਹਰ ਕਰ, ਮੇਰੇ ਅੰਦਰੋਂ ਮਾਇਆ ਦਾ ਮੋਹ ਦੂਰ ਕਰ ਦੇ। ਧਾਰ ਅਨੁਗ੍ਰਹਿ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਬੰਧਨ ਕਾਟ ਲੇਹੋ ਆਪਣੇ ਕਰ। ਸਾਨੂੰ ਆਪਣੇ ਬਣਾ ਲਵੋ, ਸਾਡੇ ਮਾਇਆ ਦੇ ਮੋਹ ਦੇ ਬੰਧਨ ਕੱਟ ਦਵੋ। ਕਬਹੂ ਨਾ ਆਵੈ ਹਾਰ, ਤਾਂ ਕਿ ਅਸੀਂ ਕਦੇ ਮਨੁੱਖਾ ਜਨਮ ਦੀ ਬਾਜ਼ੀ ਹਾਰ ਕੇ ਤੇਰੀ ਸ਼ਰਨ ਦੇ ਵਿੱਚ ਨਾ ਆਵੀਏ। ਤੇਰੀ ਸ਼ਰਨ ਪਿਆ ਹਉ ਜੀਵਾਂ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਹੇ ਨਾਨਕ ਆਖੋ, ਹੇ ਪ੍ਰਭੂ, ਤੇਰੀ ਸ਼ਰਨ ਪੈ ਕੇ ਮੈਂ ਆਤਮਿਕ ਜੀਵਨ ਵਾਲਾ ਬਣਿਆ ਰਹਿੰਦਾ ਹਾਂ। ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ। ਤੂੰ ਸਾਰੀਆਂ ਤਾਕਤਾਂ ਦਾ ਮਾਲਕ ਹੈ, ਤੂੰ ਸਰਬ ਵਿਆਪਕ ਹੈ, ਤੂੰ ਸਭ ਉੱਤੇ ਦਇਆ ਕਰਨ ਵਾਲਾ ਹੈ। ਮੇਰੀ ਇਹੀ ਅਰਦਾਸ ਹੈ ਕਿ ਮੈਂ ਅੱਠੇ ਪਹਿਰ ਪ੍ਰਮਾਤਮਾ ਦਾ ਆਰਾਧਨ ਕਰਦਾ ਰਹਾਂ। ਮੈਂ ਉਸ ਤੋਂ ਸਦਾ ਸਦਕੇ ਜਾਂਦਾ ਹਾਂ। ਇਸ ਪੂਰੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ, ਉਸ ਪਰਮਾਤਮਾ ਦੀ ਵਡਮੁੱਲਤਾ ਦਾ ਅਹਿਸਾਸ ਕਰਦੇ ਨੇ ਤੇ ਆਪਣੇ ਅਨੁਭਵ ਦੇ ਰਾਹੀਂ ਸਾਨੂੰ ਉਸ ਪਰਮਾਤਮਾ ਦੀ ਵਡਮੁੱਲਤਾ ਦਾ ਅਹਿਸਾਸ ਕਰਵਾਉਂਦੇ ਨੇ। ਰਾਗ ਧਨਾਸਰੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂ ਹਾ ਪ੍ਰਭ ਰਾਖ ਲੇਹੋ, ਹਮ ਤੇ ਕਿਛੂ ਨਾ ਹੋਏ ਮੇਰੇ ਸੁਆਮੀ। ਕਰ ਕਿਰਪਾ ਆਪਣਾ ਨਾਮ ਦੇਹੋ। ਰਹਾਉ। ਫਿਰ ਤੋਂ ਅਰਦਾਸ ਬੇਨਤੀ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ, ਹੇ ਪ੍ਰਭੂ, ਸਾਨੂੰ ਬਚਾ ਲੈ, ਸਾਨੂੰ ਬਚਾ ਲੈ ਮੇਰੇ ਮਾਲਕ। ਇਹਨਾਂ ਵਿਕਾਰਾਂ ਤੋਂ ਬਚਣ ਲਈ ਅਸਾਂ ਜੀਵਾਂ ਪਾਸੋਂ ਕੁਝ ਨਹੀਂ ਹੋ ਸਕਦਾ, ਮਿਹਰ ਕਰ ਆਪਣਾ ਨਾਮ ਬਖਸ਼।
ਜੇ ਸਾਡੇ ਅੰਦਰ ਕੋਈ ਵਿਕਾਰ ਹਨ, ਅਸੀਂ ਆਪਣੀਆਂ ਕੋਸ਼ਿਸ਼ਾਂ ਦੇ ਨਾਲ ਉਹਨਾਂ ਨੂੰ ਖਤਮ ਨਹੀਂ ਕਰ ਸਕਦੇ ਆਪਣੇ ਅੰਦਰੋਂ। ਜੇ ਮਾਇਆ ਦਾ ਮੋਹ ਅੰਦਰੋਂ ਉੱਠਦਾ ਹੈ, ਜੇ ਕਾਮ ਵਾਸ਼ਨਾ ਅੰਦਰੋਂ ਉੱਠਦੀ ਹੈ, ਜੇ ਕ੍ਰੋਧ ਉੱਠਦਾ ਹੈ, ਆਪਣੇ ਚੇਤੰਨ ਮਨ ਦਾ ਇਸਤੇਮਾਲ ਕਰਕੇ ਉਹਨੂੰ ਠੱਲ ਤਾਂ ਪਾ ਸਕਦੇ ਹਾਂ, ਪਰ ਅੰਦਰੋਂ ਖਤਮ ਨਹੀਂ ਕਰ ਸਕਦੇ। ਤੇ ਅਸਲ ਗੱਲ ਤਾਂ ਹੀ ਬਣਦੀ ਹੈ, ਉਸ ਪਰਮਾਤਮਾ ਦੇ ਨਾਲ ਮਿਲਾਪ ਤਾਂ ਹੀ ਹੁੰਦਾ ਹੈ, ਜਾਂ ਇਹ ਕਹਿ ਲਈਏ ਕਿ ਉਸ ਪਰਮਾਤਮਾ ਦੇ ਨਾਲ ਮਿਲਾਪ ਤਾਂ ਹੀ ਸੰਪੂਰਨ ਹੁੰਦਾ ਹੈ ਜੇ ਇਹ ਵਿਕਾਰ ਸਾਡੇ ਅੰਦਰੋਂ ਖਤਮ ਹੀ ਹੋ ਜਾਵਣ। ਕਿ ਕਿਸੇ ਵੀ ਤਰ੍ਹਾਂ ਦੀ ਪਰਿਸਥਿਤੀ ਦੇ ਵਿੱਚ ਅਸੀਂ ਸਹਿਜ ਹੀ ਰਹੀਏ, ਨਾ ਦੁਖੀ ਹੋਈਏ, ਨਾ ਚਿੰਤਤ ਹੋਈਏ, ਨਾ ਬਹੁਤੇ ਖੁਸ਼ ਹੋਈਏ, ਨਾ ਗੁੱਸੇ ਹੋਈਏ, ਨਾ ਕਦੇ ਕਾਮ ਵਾਸ਼ਨਾ ਦੇ ਅਧੀਨ ਹੋਈਏ, ਨਾ ਮਾਇਆ ਦਾ ਮੋਹ ਸਾਡੇ ਅੰਦਰ ਪ੍ਰਬਲੇ। ਅਸਲ ਜਿਹੜੀ ਅਡੋਲ ਅਵਸਥਾ ਹੈ, ਸਹਿਜ ਅਵਸਥਾ ਹੈ, ਉਹ ਜਦੋਂ ਮਨੁੱਖ ਹਾਸਲ ਕਰ ਲੈਂਦਾ ਹੈ ਤਾਂ ਇਹ ਵਿਕਾਰੀ ਖਿਆਲ ਵੀ ਉਹਦੇ ਮਨ ਵਿੱਚ ਨਹੀਂ ਉੱਠਦੇ। ਮੰਨ ਲਓ ਤੁਰੇ ਜਾਂਦੇ ਹੋ ਤੇ ਰਸਤੇ ਵਿੱਚ ਕੋਈ ਕੀਮਤੀ ਪਦਾਰਥ ਡਿੱਗਿਆ ਪਿਆ ਦਿਖਦਾ ਹੈ। ਜਿਸ ਮਨੁੱਖ ਨੇ ਅਡੋਲ ਅਵਸਥਾ ਹਾਸਲ ਕੀਤੀ ਹੈ, ਉਸ ਦੇ ਮਨ ਵਿੱਚ ਇੱਕ ਪਲ ਦੇ ਲਈ ਵੀ ਇਹ ਖਿਆਲ ਨਹੀਂ ਆਏਗਾ ਕਿ ਵਾਹ, ਕਮਾਲ ਹੋ ਗਈ, ਅੱਜ ਤੇ ਬੜੀ ਕੀਮਤੀ ਵਸਤੂ ਹੱਥ ਲੱਗ ਗਈ। ਉਹਦੇ ਅੰਦਰ ਇਹ ਖਿਆਲ ਹੀ ਨਹੀਂ ਆਏਗਾ। ਜੇ ਤੁਸੀਂ ਗੁਰੂ ਵਾਲੇ ਹੋ, ਗੁਰੂ ਦੇ ਲੜ ਲੱਗੇ ਹੋ, ਤਾਂ ਇੰਨਾ ਕੁ ਤੁਹਾਨੂੰ ਫਾਇਦਾ ਜ਼ਰੂਰ ਹੋ ਜਾਏਗਾ ਕਿ ਉਹ ਖਿਆਲ ਜਦੋਂ ਮਨ 'ਚ ਆਏਗਾ ਤਾਂ ਤੁਸੀਂ ਚੇਤੰਨ ਹੋਵੋਗੇ ਉਸ ਖਿਆਲ ਦੀ ਮੌਜੂਦਗੀ ਬਾਰੇ ਤੇ ਉਸ ਖਿਆਲ ਦੇ ਉੱਤੇ ਐਕਟ ਨਹੀਂ ਕਰੋਗੇ। ਤੁਸੀਂ ਇਹ ਸੋਚੋਗੇ ਕਿ ਇਹ ਕਿਸ ਦੀ ਹੋ ਸਕਦੀ ਹੈ ਜਾਂ ਕਿਸ ਬਿਹਤਰੀ ਦੇ ਨਾਲ ਮੈਂ ਇਸ ਚੀਜ਼ ਨੂੰ ਇਸਤੇਮਾਲ ਕਰ ਸਕਦਾ ਲੋਕ ਭਲਾਈ ਲਈ, ਨਾ ਕਿ ਖੁਦ ਦੇ ਨਿੱਜ ਲਈ। ਇੱਕ ਆਮ ਦੁਨਿਆਵੀ ਮਨੁੱਖ ਦੇ ਨਾਲੋਂ ਇਹ ਅਵਸਥਾ ਹਜ਼ਾਰ ਗੁਣਾ ਬਿਹਤਰ ਹੈ। ਪਰ ਜੇਕਰ ਅਸੀਂ ਅਡੋਲ ਅਵਸਥਾ ਹਾਸਲ ਕਰ ਲਈਏ ਤਾਂ ਉਹਦੀ ਕੋਈ ਰੀਸ ਹੀ ਨਹੀਂ, ਕਿਉਂਕਿ ਇਹ ਵਿੱਚ ਵਿਚਾਲੇ ਵਾਲੀ ਅਵਸਥਾ ਵੀ ਜਿਹੜੀ ਹੈ, ਜਦੋਂ ਤੁਸੀਂ ਗੁਰੂ ਦੇ ਲੜ ਲੱਗ ਕੇ ਅਡੋਲ ਅਵਸਥਾ ਵੱਲ ਨੂੰ ਵੱਧਦੇ ਪਏ ਹੋ, ਇੱਥੇ ਵੀ ਤੁਹਾਨੂੰ ਆਪਣੇ ਮਨ ਦੇ ਨਾਲ ਇੱਕ ਛੋਟੀ ਜਿਹੀ ਲੜਾਈ ਲੜਨੀ ਪੈਂਦੀ ਹੈ। ਵਧੇਰੇ ਵਾਰ ਤੁਸੀਂ ਉਸ ਲੜਾਈ ਨੂੰ ਜਿੱਤ ਲੈਂਦੇ ਹੋ ਤੇ ਜੋ ਸਹੀ ਕਦਮ ਹੈ ਉਹ ਚੁੱਕਦੇ ਹੋ, ਪਰ ਕਈ ਵਾਰ ਉਸ ਲੜਾਈ ਨੂੰ ਹਾਰ ਵੀ ਜਾਂਦੇ ਹੋ। ਪਰ ਜਿਹੜਾ ਅਡੋਲ ਅਵਸਥਾ ਵਾਲਾ ਮਨੁੱਖ ਹੈ, ਉਹਦੇ ਮਨ ਦੇ ਵਿੱਚ ਇਹ ਲੜਾਈ ਕਦੇ ਪੈਦਾ ਹੀ ਨਹੀਂ ਹੁੰਦੀ। ਉਹਨੂੰ ਕੀ ਕਰਨਾ ਚਾਹੀਦਾ, ਕੀ ਕਦਮ ਚੁੱਕਣਾ ਉੱਤਮ ਹੈ, ਇਸ ਗੱਲ ਦਾ ਅਹਿਸਾਸ ਸਦਾ ਉਹਦੇ ਮਨ 'ਚ ਕਾਇਮ ਰਹਿੰਦਾ ਹੈ। ਹੋਰ ਦੂਸਰਾ ਖਿਆਲ ਹੀ ਨਹੀਂ ਆਉਂਦਾ।
ਤੇ ਇਹ ਅਵਸਥਾ ਅਸੀਂ ਆਪਣੀਆਂ ਕੋਸ਼ਿਸ਼ਾਂ ਦੇ ਨਾਲ ਹਾਸਲ ਨਹੀਂ ਕਰ ਸਕਦੇ, ਉਸ ਪਰਮਾਤਮਾ ਦੀ ਕਿਰਪਾ ਨਾਲ, ਉਹਦੀ ਮਿਹਰ ਨਾਲ ਹੀ ਇਹ ਅਵਸਥਾ ਮਿਲਦੀ ਹੈ। ਇੰਨੇ ਕੁ ਅਸੀਂ ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਈਏ ਕਿ ਉਹਨਾਂ ਨੇ ਗੁਰੂ ਦੇ ਲੜ ਲਾ ਕੇ ਸਾਨੂੰ ਘੱਟੋ ਘੱਟ ਉਸ ਰਸਤੇ ਤੇ ਤੋਰਿਆ ਹੈ। ਪਰਮਾਤਮਾ ਦੀ ਕਿਰਪਾ ਹੋਈ ਤੇ ਉਸ ਮੰਜ਼ਿਲ ਤੇ ਵੀ ਆਪਾਂ ਪਹੁੰਚ ਜਾਵਾਂਗੇ। ਸੋ ਚੇਤੇ ਰੱਖੀਏ, ਹਮ ਤੇ ਕਿਛੂ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹੋ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਇਹ ਸੰਸਾਰ ਸਮੁੰਦਰ ਪਰਿਵਾਰ ਦੇ ਮੋਹ ਦੀ ਅੱਗ ਨਾਲ ਭਰਿਆ ਹੋਇਆ ਹੈ। ਭਟਕਣਾ, ਮਾਇਆ ਦਾ ਮੋਹ, ਆਤਮਿਕ ਜੀਵਨ ਵੱਲੋਂ ਬੇਸਮਝੀ, ਇਹ ਸਾਰੇ ਹੀ ਘੁੱਪ ਹਨੇਰੇ ਇਸ ਸੰਸਾਰ ਦੇ ਵਿੱਚ ਪਏ ਹੋਏ ਹਨ। ਊਚ ਨੀਚ ਸੁਖ ਦੁਖ, ਤਰਾਪਸ ਨਾਹੀ ਤ੍ਰਿਸ਼ਨਾ ਭੂਖ। ਜਦੋਂ ਦੁੱਖ ਮਿਲਦਾ ਹੈ ਤਾਂ ਇਹ ਜੀਵ ਢਹਿ ਢੇਰੀ ਹੋ ਜਾਂਦਾ ਹੈ, ਢਹਿੰਦੀ ਕਲਾ 'ਚ ਚੱਲ ਜਾਂਦਾ ਹੈ। ਜਦੋਂ ਸੁੱਖ ਮਿਲਦਾ ਹੈ ਤਾਂ ਇਹਦੇ ਅੰਦਰ ਹੰਕਾਰ ਪੈਦਾ ਹੋਣ ਲੱਗ ਜਾਂਦਾ ਹੈ। ਇਹ ਵਿਡੰਬਣਾ ਹੈ, ਇਹ ਤਰਾਸਦੀ ਹੈ ਮਨੁੱਖੀ ਜੀਵਨ ਦੀ। ਮਾਇਆ ਦੇ ਵੱਲੋਂ ਇਹ ਕਦੇ ਰੱਜਦਾ ਨਹੀਂ। ਮਾਇਆ ਦੀ ਤ੍ਰੇਹ, ਮਾਇਆ ਦੀ ਭੁੱਖ ਸਦਾ ਹੀ ਇਹਨੂੰ ਚੰਬੜੀ ਰਹਿੰਦੀ ਹੈ। ਜਿਸ ਤੇ ਉਸ ਪਰਮਾਤਮਾ ਨੇ ਮਿਹਰ ਕਰਕੇ ਇਸ ਜੰਜਾਲ ਦੇ ਵਿੱਚੋਂ ਉਹਨੂੰ ਕੱਢਣਾ ਹੋਵੇ, ਉਹਨੂੰ ਉਹ ਗੁਰੂ ਦੇ ਲੜ ਲਾਉਂਦਾ ਹੈ। ਮਨ ਵਾਸ਼ਨਾ ਰਚ ਬਿਖੈ ਬਿਆਦ, ਪੰਚ ਦੂਤ ਸੰਗ ਮਹਾ ਅਸਾਦ। ਹੇ ਪ੍ਰਭੂ, ਜੀਵ ਆਪਣੇ ਮਨ ਵਿੱਚ ਵਾਸ਼ਨਾ ਖੜੀਆਂ ਕਰਕੇ ਵਿਸ਼ੇ ਵਿਕਾਰਾਂ ਦੇ ਕਾਰਨ ਰੋਗ ਸਹੇੜ ਲੈਂਦਾ ਹੈ। ਇਹ ਵੱਡੇ ਆਕੀ ਕਾਮ ਆਦਿਕ ਪੰਜ ਵੈਰੀ ਇਹਦੇ ਨਾਲ ਚੰਬੜੇ ਰਹਿੰਦੇ ਹਨ। ਜੀ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਹੇ ਨਾਨਕ, ਜੇ ਇਹਨਾਂ ਵੈਰੀਆਂ ਤੋਂ ਬਚਣਾ ਹੈ ਤਾਂ ਪਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਵਸਦਾ ਸਮਝ, ਉਸ ਦੇ ਅੱਗੇ ਅਰਦਾਸ ਕਰਿਆ ਕਰ ਕਿ ਹੇ ਪ੍ਰਭੂ, ਇਹ ਸਾਰੇ ਜੀਵ, ਇਹ ਜਗਤ, ਇਹ ਧਨ, ਜੀਵਾਂ ਦੇ ਪ੍ਰਾਣ ਸਭ ਕੁਝ ਤੇਰਾ ਹੀ ਰਚਿਆ ਹੋਇਆ ਹੈ, ਤੂੰ ਹੀ ਵਿਕਾਰਾਂ ਤੋਂ ਬਚਾਉਣ ਦੇ ਸਮਰੱਥ ਹੈ। ਜਦੋਂ ਪ੍ਰਮਾਤਮਾ ਨੂੰ ਅਸੀਂ ਆਪਣੇ ਅੰਗ ਸੰਗ ਸਮਝਣਾ ਸਿੱਖ ਲਈਏ ਤਾਂ ਜਿਹੜੀ ਆਪਾਂ ਉਦਾਹਰਣ ਲਈ ਹੈ ਰਸਤੇ ਵਿੱਚੋਂ ਕੀਮਤੀ ਵਸਤੂ ਲੱਭਣ ਦੀ, ਉਦੋਂ ਜਦੋਂ ਉਸ ਵਸਤੂ ਨੂੰ ਨਿੱਜ ਵਾਸਤੇ ਵਰਤਣ ਦਾ ਖਿਆਲ ਪੈਦਾ ਹੋਵੇ, ਪਰ ਨਾਲ ਹੀ ਅਸੀਂ ਪ੍ਰਮਾਤਮਾ ਦੇ ਅੰਗ ਸੰਗ ਹੋਣ ਦਾ ਅਹਿਸਾਸ ਕਰੀਏ, ਤਾਂ ਉਸ ਭੈੜੇ ਖਿਆਲ ਨੂੰ ਦੱਬਿਆ ਜਾਂਦਾ ਹੈ ਜਾਂ ਦੱਬਿਆ ਜਾ ਸਕਦਾ ਹੈ।
ਤੇ ਇਦਾਂ ਜਦੋਂ ਵਾਰ-ਵਾਰ ਅਸੀਂ ਕਰਦੇ ਰਹਿੰਦੇ ਹਾਂ, ਹੌਲੀ-ਹੌਲੀ ਅਡੋਲ ਅਵਸਥਾ ਵੱਲ ਨੂੰ ਵੱਧਦੇ ਜਾਂਦੇ ਹਾਂ। ਇੱਕ ਦਿਨ ਅਜਿਹੇ ਮਾੜੇ ਵਿਚਾਰ ਹੀ ਮਨ ਵਿੱਚ ਪੈਦਾ ਹੋਣੋਂ ਹਟ ਜਾਂਦੇ ਨੇ। ਧਨਾਸਰੀ ਮਹਿਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੁਖ ਨਾ ਸਕੈ ਵਿਆਪ। ਹੇ ਭਾਈ, ਪਰਮਾਤਮਾ ਅਨਾਥਾਂ ਦੇ ਦੁੱਖ ਦੂਰ ਕਰਕੇ ਆਪਣੇ ਸੇਵਕਾਂ ਦੀ ਲਾਜ ਆਪ ਰੱਖਦਾ ਹੈ। ਉਹ ਪ੍ਰਭੂ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਮਾਨੋ ਜਹਾਜ਼ ਹੈ। ਉਹ ਹਰੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਉਸ ਦੀ ਸ਼ਰਨ ਪਿਆਂ ਕੋਈ ਦੁੱਖ ਪੋ ਨਹੀਂ ਸਕਦਾ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛੂ ਨ ਸੂਝੈ। ਇਹ ਜਤਨ ਕਾਟ ਕਲ ਕਾਲ ਰਹਾਉ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਇਹਨਾਂ ਯਤਨਾਂ ਦੇ ਨਾਲ ਹੀ ਸੰਸਾਰ ਦੇ ਝਮੇਲਿਆਂ ਦੀ ਫਾਹੀ ਕੱਟੀ ਜਾ ਸਕਦੀ ਹੈ ਤੇ ਤੂੰ ਵੀ ਕੱਟ ਲੈ। ਇਸ ਤੋਂ ਬਿਨਾਂ ਗੁਰੂ ਸਾਹਿਬ ਕਹਿੰਦੇ ਮੈਨੂੰ ਨਹੀਂ ਕੋਈ ਜੁਗਤ ਸੁੱਝਦੀ ਕਿ ਕਿਵੇਂ ਤੁਸੀਂ ਸੰਸਾਰਕ ਝਮੇਲਿਆਂ ਤੋਂ ਛੁਟਕਾਰਾ ਪਾ ਸਕਦੇ ਹੋ। ਇੱਕ ਹੀ ਰਸਤਾ ਹੈ, ਗੁਰੂ ਦੇ ਲੜ ਲੱਗੋ, ਗੁਰੂ ਦੀ ਸੰਗਤ ਵਿੱਚ ਜੁੜੋ, ਹਮੇਸ਼ਾ ਪਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਬਣਾ ਕੇ ਰੱਖੋ, ਉਹਦੇ ਨਾਮ ਦੇ ਵਿੱਚ ਜੁੜੋ, ਅਡੋਲ ਅਵਸਥਾ ਵੱਲ ਨੂੰ ਵਧੋ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਹੇ ਭਾਈ, ਜਿਹੜਾ ਦਇਆ ਦਾ ਘਰ ਸਰਵ ਵਿਆਪਕ ਪ੍ਰਭੂ ਸਦਾ ਹੀ ਜੀਵਾਂ ਦੇ ਸਿਰ ਉੱਤੇ ਰਾਖਾ ਹੈ ਤੇ ਉਸ ਤੋਂ ਬਿਨਾਂ ਉਹਦੇ ਵਰਗਾ ਹੋਰ ਕੋਈ ਨਹੀਂ, ਉਸ ਮਾਲਕ ਦਾ ਨਾਮ ਸਦਾ ਸਿਮਰਿਆ ਕਰੋ। ਉਸ ਹਰੀ ਦਾ ਨਾਮ ਜਪ ਕੇ ਆਪਣਾ ਜਨਮ ਮਰਨ ਦਾ ਗੇੜ ਦੂਰ ਕਰੋ। ਵੇਦ ਸਿਮਰਤ ਕਥੈ ਸ਼ਾਸਤ, ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਹੇ ਭਾਈ, ਵੇਦ ਸਿਮਰਤੀ ਸ਼ਾਸਤਰ ਹਰੇਕ ਧਰਮ ਪੁਸਤਕ ਜਿਸ ਪਰਮਾਤਮਾ ਦਾ ਜ਼ਿਕਰ ਕਰਦੀ ਹੈ, ਭਗਤ ਜਨ ਵੀ ਜਿਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਸਾਧ ਸੰਗਤ ਦੇ ਵਿੱਚ ਉਹਦਾ ਨਾਮ ਸਿਮਰ ਕੇ ਹੀ ਜਗਤ ਦੇ ਝਮੇਲਿਆਂ ਤੋਂ ਖਲਾਸੀ ਮਿਲਦੀ ਹੈ, ਮਾਇਆ ਦੇ ਮੋਹ ਦਾ ਹਨੇਰਾ ਦੂਰ ਹੁੰਦਾ ਹੈ।
ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ, ਤਾਣ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਹੇ ਨਾਨਕ ਆਖੋ, ਹੇ ਭਾਈ, ਪਰਮਾਤਮਾ ਦੇ ਸੋਹਣੇ ਚਰਨ ਹੀ ਭਗਤਾਂ ਦੇ ਆਤਮਿਕ ਜੀਵਨ ਦਾ ਸਰਮਾਇਆ ਹਨ। ਪਰਮਾਤਮਾ ਦੀ ਓਟ ਹੀ ਉਹਨਾਂ ਦਾ ਬਲ ਹੈ, ਸਹਾਰਾ ਹੈ, ਸਦਾ ਕਾਇਮ ਰਹਿਣ ਵਾਲਾ ਆਸਰਾ ਹੈ। ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 675ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਗੁਰਬਾਣੀ ਦੇ ਥੀਮ ਨੂੰ ਜਾਰੀ ਰੱਖਦੇ ਹੋਏ ਆਓ ਦੋਵੇਂ ਹੱਥ ਜੋੜ ਕੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ। ਪਹਿਲਾਂ ਤੇ ਉਹਨਾਂ ਦਾ ਸ਼ੁਕਰਾਨਾ ਕਰੀਏ ਕਿ ਸਾਨੂੰ ਗੁਰੂ ਦੇ ਲੜ ਲਾ ਕੇ ਅਡੋਲ ਅਵਸਥਾ ਦੀ ਮੰਜ਼ਲ ਤੱਕ ਪਹੁੰਚਣ ਦੇ ਰਸਤੇ ਤੇ ਸਾਨੂੰ ਤੋਰਿਆ ਹੋਇਆ ਹੈ। ਉਹਨਾਂ ਦੀ ਕਿਰਪਾ ਰਹੀ ਤੇ ਇੱਕ ਦਿਨ ਜ਼ਰੂਰ ਉਸ ਅਵਸਥਾ ਤੇ ਅਸੀਂ ਪਹੁੰਚ ਜਾਵਾਂਗੇ। ਤੇ ਦੂਸਰੀ ਅਸੀਂ ਅਰਦਾਸ ਬੇਨਤੀ ਕਰੀਏ ਕਿ ਆਪਣੀ ਮਿਹਰ ਉਹ ਪਰਮਾਤਮਾ ਸਾਡੇ ਤੇ ਇੰਜ ਹੀ ਬਣਾਈ ਰੱਖਣ, ਹੋਰਨਾਂ ਮਨੁੱਖਾਂ ਦੇ ਉੱਪਰ, ਹੋਰਨਾਂ ਜੀਵਾਂ ਦੇ ਉੱਪਰ ਵੀ ਆਪਣੀ ਮਿਹਰ ਰੱਖਣ, ਤਾਂ ਕਿ ਉਹ ਵੀ ਇਸ ਵਿਕਾਰੀ ਸੰਸਾਰ ਤੋਂ ਦੂਰ ਹੁੰਦੇ ਜਾਵਣ ਤੇ ਅਡੋਲ ਅਵਸਥਾ ਵੱਲ ਨੂੰ ਵੱਧਦੇ ਜਾਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।